ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕੇਂਦਰ ਸਰਕਾਰ ਨੇ GST slab ਦੇ ਵਿੱਚ ਵੱਡੇ ਫੇਰ ਬਦਲ ਕਰਨ ਦਾ ਐਲਾਨ ਕਰ ਦਿੱਤਾ ਗਿਆ, ਯਾਨੀ ਕਿ ਕੁਝ ਚੀਜ਼ਾਂ ਨੇ ਜਿਹੜੀਆਂ ਮਹਿੰਗੀਆਂ ਹੋ ਸਕਦੀਆਂ ਨੇ, ਕੁਝ ਚੀਜ਼ਾਂ ਸਸਤੀਆਂ ਹੋ ਸਕਦੀਆਂ ਨੇ। ਤਾਂ ਬਿਲਕੁਲ ਆਮ ਲੋਕਾਂ ਨੂੰ ਕਿਤੇ ਨਾ ਕਿਤੇ ਇਸ ਦਾ ਫਾਇਦਾ ਜ਼ਰੂਰ ਹੋਏਗਾ, ਕਿਉਂਕਿ ਘਰੇਲੂ ਵਰਤੋਂ ਦੇ ਵਿੱਚ ਆਉਣ ਵਾਲੀਆਂ ਚੀਜ਼ਾਂ ਹੁਣ ਸਸਤੀਆਂ ਹੋ ਜਾਣਗੀਆਂ। ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਕੰਪੈਂਸ਼ਨ ਸੈਸ ਹਟਾ ਕੇ ਹੁਣ ਹੈਲਥ ਸੈਸ ਤੇ ਕਲੀਨ ਐਨਰਜੀ ਸੈਸ ਹੈ ਜਿਹੜਾ ਉਹ ਲਗਾ ਦਿੱਤਾ ਜਾਏਗਾ। ਤਾਂ ਬਿਲਕੁਲ ਵਿਸਤਾਰਪੂਰਵਕ ਤੁਹਾਨੂੰ ਦੱਸ ਦਿੰਦੇ ਆ ਕਿ ਜੇਕਰ ਅਜਿਹਾ ਹੁੰਦਾ ਤਾਂ ਤੰਬਾਕੂ ਉਤਪਾਦ ਜਿਵੇਂ ਸਿਗਰਟ ਅਤੇ ਗੱਡੀਆਂ ਮਹਿੰਗੀਆਂ ਹੋ ਸਕਦੀਆਂ ਨੇ। ਹੈਲਥ ਸੈਸ ਸਿਨ ਗੁੱਡਸ ਤੇ ਲਾਗੂ ਹੋਏਗਾ। ਸਿਨ ਗੁੱਡਸ 'ਚ ਸਿਗਰਟ, ਸ਼ਰਾਬ, ਲਗਜ਼ਰੀ ਚੀਜ਼ਾਂ ਤੇ ਗੱਡੀਆਂ ਸ਼ਾਮਲ ਨੇ। ਸਿਨ ਗੁੱਡਸ ਤੇ ਸਰਕਾਰ ਬਾਕੀ ਚੀਜ਼ਾਂ ਦੇ ਮੁਕਾਬਲੇ ਸਭ ਤੋਂ ਜ਼ਿਆਦਾ ਟੈਕਸ ਵਸੂਲਦੀ ਹੈ ਤੇ ਇਹ GST ਦੇ ਸਭ ਤੋਂ ਜ਼ਿਆਦਾ 28% ਵਾਲੇ ਬ੍ਰੈਕਟ 'ਚ ਆਉਂਦੀਆਂ ਨੇ। ਇਸ ਤੋਂ ਇਲਾਵਾ ਕਲੀਨ ਐਨਰਜੀ ਸੈਸ ਮਹਿੰਗੀਆਂ ਲਗਜ਼ਰੀ ਕਾਰਾਂ ਤੇ ਕੋਲੇ ਤੇ ਲਾਗੂ ਕੀਤਾ ਜਾ ਸਕਦਾ ਹੈ। ਇੱਕ ਮੀਡੀਆ ਚੈਨਲ ਦੀ ਰਿਪੋਰਟ ਮੁਤਾਬਕ ਸੂਤਰਾਂ ਨੇ ਦੱਸਿਆ ਕਿ ਕੰਪੈਂਸ਼ਨ ਸੈਸ ਤੇ ਮੰਤਰੀਆਂ ਦੇ ਗਰੁੱਪ ਦੀ ਇੱਕ ਕਮੇਟੀ, ਜਿਸ ਦੀ ਪ੍ਰਧਾਨਗੀ ਕੇਂਦਰੀ ਵਿੱਤ ਰਾਜ ਮੰਤਰੀ ਪੰਕਜ ਚੌਧਰੀ ਕਰ ਰਹੇ ਨੇ, ਇਸ ਮਹੀਨੇ ਦੇ ਅਖੀਰ ਦੇ ਵਿੱਚ ਇਸ ਮਾਮਲੇ ਤੇ ਚਰਚਾ ਕਰ ਸਕਦੀ ਹੈ। ਤਾਂ ਮੰਤਰੀਆਂ ਦਾ ਗਰੁੱਪ ਪਹਿਲਾਂ ਹੀ ਦੋ ਨਵੇਂ ਟੈਕਸਾਂ ਤੇ ਸਹਿਮਤੀ ਦੇ ਕਰੀਬ ਪਹੁੰਚ ਚੁੱਕਿਆ ਹੈ। ਜ਼ਿਆਦਾਤਰ ਸੂਬਿਆਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਨੁਕਸਾਨਦਾਇਕ ਮੰਨੀਆਂ ਜਾਣ ਵਾਲੀਆਂ ਚੀਜ਼ਾਂ ਤੇ ਜ਼ਿਆਦਾ ਟੈਕਸ ਵਸੂਲਣ ਨੂੰ ਸਵੀਕਾਰ ਕਰਨਗੇ। ਤਾਂ ਮਿਡਲ ਕਲਾਸ ਲੋਕਾਂ ਨੂੰ ਰਾਹਤ ਮਿਲੇਗੀ, ਕਿਉਂਕਿ GST ਦੇ ਮੌਜੂਦਾ ਚਾਰ ਸਲੈਬਾਂ ਨੂੰ ਘਟਾ ਕੇ ਤਿੰਨ ਕਰਨ ਤੇ ਵੀ ਵਿਚਾਰ ਹੋ ਰਿਹਾ। GST ਦੀ ਕਾਉਂਸਲ 12% ਵਾਲੇ GST slab ਨੂੰ ਖਤਮ ਕਰ ਸਕਦੀ ਹੈ। ਸਰਕਾਰ 12% GST slab 'ਚ ਆਉਣ ਵਾਲੀਆਂ ਚੀਜ਼ਾਂ, ਸੇਵਾਵਾਂ ਨੂੰ 5% ਅਤੇ 18% ਵਾਲੇ ਸਲੈਬਾਂ 'ਚ ਸ਼ਿਫਟ ਕਰਨ ਤੇ ਵਿਚਾਰ ਹੈ ਜਿਹੜਾ ਉਹ ਕਰ ਰਹੀ ਹੈ। ਹਾਲਾਂਕਿ ਇਸ ਸ਼ਿਫਟਿੰਗ 'ਚ ਕਾਫੀ ਵਿਚਾਰ ਕੀਤਾ ਜਾਣਾ ਹੈ, ਕਿਹੜੀਆਂ ਚੀਜ਼ਾਂ ਨੂੰ 5% ਵਾਲੇ ਸਲੈਬ 'ਚ ਪਾਉਣਾ ਤੇ ਕਿਹੜੀਆਂ ਨੂੰ 18% ਵਾਲੇ ਸਲੈਬ 'ਚ ਪਾਉਣਾ ਹੈ। ਐਕਸਪਰਟਸ ਦਾ ਮੰਨਣਾ ਹੈ ਕਿ ਸਰਕਾਰ ਮਿਡਲ ਕਲਾਸ ਨੂੰ ਧਿਆਨ 'ਚ ਰੱਖਦੇ ਹੋਏ ਬਦਲਾਵ ਕਰ ਸਕਦੀ ਹੈ ਤਾਂ ਕਿ ਉਹਨਾਂ ਨੂੰ ਰਾਹਤ ਮਿਲ ਸਕੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕੇਂਦਰ ਸਰਕਾਰ ਨੇ GST slab ਦੇ ਵਿੱਚ ਵੱਡੇ ਫੇਰ ਬਦਲ ਕਰਨ ਦਾ ਐਲਾਨ ਕਰ ਦਿੱਤਾ ਗਿਆ, ਯਾਨੀ ਕਿ ਕੁਝ ਚੀਜ਼ਾਂ ਨੇ ਜਿਹੜੀਆਂ ਮਹਿੰਗੀਆਂ ਹੋ ਸਕਦੀਆਂ ਨੇ, ਕੁਝ ਚੀਜ਼ਾਂ ਸਸਤੀਆਂ ਹੋ ਸਕਦੀਆਂ ਨੇ। ਤਾਂ ਬਿਲਕੁਲ ਆਮ ਲੋਕਾਂ ਨੂੰ ਕਿਤੇ ਨਾ ਕਿਤੇ ਇਸ ਦਾ ਫਾਇਦਾ ਜ਼ਰੂਰ ਹੋਏਗਾ, ਕਿਉਂਕਿ ਘਰੇਲੂ ਵਰਤੋਂ ਦੇ ਵਿੱਚ ਆਉਣ ਵਾਲੀਆਂ ਚੀਜ਼ਾਂ ਹੁਣ ਸਸਤੀਆਂ ਹੋ ਜਾਣਗੀਆਂ। ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਕੰਪੈਂਸ਼ਨ ਸੈਸ ਹਟਾ ਕੇ ਹੁਣ ਹੈਲਥ ਸੈਸ ਤੇ ਕਲੀਨ ਐਨਰਜੀ ਸੈਸ ਹੈ ਜਿਹੜਾ ਉਹ ਲਗਾ ਦਿੱਤਾ ਜਾਏਗਾ। ਤਾਂ ਬਿਲਕੁਲ ਵਿਸਤਾਰਪੂਰਵਕ ਤੁਹਾਨੂੰ ਦੱਸ ਦਿੰਦੇ ਆ ਕਿ ਜੇਕਰ ਅਜਿਹਾ ਹੁੰਦਾ ਤਾਂ ਤੰਬਾਕੂ ਉਤਪਾਦ ਜਿਵੇਂ ਸਿਗਰਟ ਅਤੇ ਗੱਡੀਆਂ ਮਹਿੰਗੀਆਂ ਹੋ ਸਕਦੀਆਂ ਨੇ। ਹੈਲਥ ਸੈਸ ਸਿਨ ਗੁੱਡਸ ਤੇ ਲਾਗੂ ਹੋਏਗਾ। ਸਿਨ ਗੁੱਡਸ 'ਚ ਸਿਗਰਟ, ਸ਼ਰਾਬ, ਲਗਜ਼ਰੀ ਚੀਜ਼ਾਂ ਤੇ ਗੱਡੀਆਂ ਸ਼ਾਮਲ ਨੇ। ਸਿਨ ਗੁੱਡਸ ਤੇ ਸਰਕਾਰ ਬਾਕੀ ਚੀਜ਼ਾਂ ਦੇ ਮੁਕਾਬਲੇ ਸਭ ਤੋਂ ਜ਼ਿਆਦਾ ਟੈਕਸ ਵਸੂਲਦੀ ਹੈ ਤੇ ਇਹ GST ਦੇ ਸਭ ਤੋਂ ਜ਼ਿਆਦਾ 28% ਵਾਲੇ ਬ੍ਰੈਕਟ 'ਚ ਆਉਂਦੀਆਂ ਨੇ। ਇਸ ਤੋਂ ਇਲਾਵਾ ਕਲੀਨ ਐਨਰਜੀ ਸੈਸ ਮਹਿੰਗੀਆਂ ਲਗਜ਼ਰੀ ਕਾਰਾਂ ਤੇ ਕੋਲੇ ਤੇ ਲਾਗੂ ਕੀਤਾ ਜਾ ਸਕਦਾ ਹੈ। ਇੱਕ ਮੀਡੀਆ ਚੈਨਲ ਦੀ ਰਿਪੋਰਟ ਮੁਤਾਬਕ ਸੂਤਰਾਂ ਨੇ ਦੱਸਿਆ ਕਿ ਕੰਪੈਂਸ਼ਨ ਸੈਸ ਤੇ ਮੰਤਰੀਆਂ ਦੇ ਗਰੁੱਪ ਦੀ ਇੱਕ ਕਮੇਟੀ, ਜਿਸ ਦੀ ਪ੍ਰਧਾਨਗੀ ਕੇਂਦਰੀ ਵਿੱਤ ਰਾਜ ਮੰਤਰੀ ਪੰਕਜ ਚੌਧਰੀ ਕਰ ਰਹੇ ਨੇ, ਇਸ ਮਹੀਨੇ ਦੇ ਅਖੀਰ ਦੇ ਵਿੱਚ ਇਸ ਮਾਮਲੇ ਤੇ ਚਰਚਾ ਕਰ ਸਕਦੀ ਹੈ। ਤਾਂ ਮੰਤਰੀਆਂ ਦਾ ਗਰੁੱਪ ਪਹਿਲਾਂ ਹੀ ਦੋ ਨਵੇਂ ਟੈਕਸਾਂ ਤੇ ਸਹਿਮਤੀ ਦੇ ਕਰੀਬ ਪਹੁੰਚ ਚੁੱਕਿਆ ਹੈ। ਜ਼ਿਆਦਾਤਰ ਸੂਬਿਆਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਨੁਕਸਾਨਦਾਇਕ ਮੰਨੀਆਂ ਜਾਣ ਵਾਲੀਆਂ ਚੀਜ਼ਾਂ ਤੇ ਜ਼ਿਆਦਾ ਟੈਕਸ ਵਸੂਲਣ ਨੂੰ ਸਵੀਕਾਰ ਕਰਨਗੇ। ਤਾਂ ਮਿਡਲ ਕਲਾਸ ਲੋਕਾਂ ਨੂੰ ਰਾਹਤ ਮਿਲੇਗੀ, ਕਿਉਂਕਿ GST ਦੇ ਮੌਜੂਦਾ ਚਾਰ ਸਲੈਬਾਂ ਨੂੰ ਘਟਾ ਕੇ ਤਿੰਨ ਕਰਨ ਤੇ ਵੀ ਵਿਚਾਰ ਹੋ ਰਿਹਾ। GST ਦੀ ਕਾਉਂਸਲ 12% ਵਾਲੇ GST slab ਨੂੰ ਖਤਮ ਕਰ ਸਕਦੀ ਹੈ। ਸਰਕਾਰ 12% GST slab 'ਚ ਆਉਣ ਵਾਲੀਆਂ ਚੀਜ਼ਾਂ, ਸੇਵਾਵਾਂ ਨੂੰ 5% ਅਤੇ 18% ਵਾਲੇ ਸਲੈਬਾਂ 'ਚ ਸ਼ਿਫਟ ਕਰਨ ਤੇ ਵਿਚਾਰ ਹੈ ਜਿਹੜਾ ਉਹ ਕਰ ਰਹੀ ਹੈ। ਹਾਲਾਂਕਿ ਇਸ ਸ਼ਿਫਟਿੰਗ 'ਚ ਕਾਫੀ ਵਿਚਾਰ ਕੀਤਾ ਜਾਣਾ ਹੈ, ਕਿਹੜੀਆਂ ਚੀਜ਼ਾਂ ਨੂੰ 5% ਵਾਲੇ ਸਲੈਬ 'ਚ ਪਾਉਣਾ ਤੇ ਕਿਹੜੀਆਂ ਨੂੰ 18% ਵਾਲੇ ਸਲੈਬ 'ਚ ਪਾਉਣਾ ਹੈ। ਐਕਸਪਰਟਸ ਦਾ ਮੰਨਣਾ ਹੈ ਕਿ ਸਰਕਾਰ ਮਿਡਲ ਕਲਾਸ ਨੂੰ ਧਿਆਨ 'ਚ ਰੱਖਦੇ ਹੋਏ ਬਦਲਾਵ ਕਰ ਸਕਦੀ ਹੈ ਤਾਂ ਕਿ ਉਹਨਾਂ ਨੂੰ ਰਾਹਤ ਮਿਲ ਸਕੇ।